ਬਹੁਤ ਮਾਨ ਮਹਿਸੂਸ ਹੋਇਆ ਵਧੀਆ ਲੱਗਣ ਦਿਆ ਕਿ ਖੁਸ਼ੀ ਮਹਿਸੂਸ ਹੁੰਦੀ ਕਿ ਮੈਂ ਦਸਵੀਂ ਜਮਾਤ ਵਿੱਚ ਆਪਣੇ ਜ਼ਿਲ੍ਹੇ ਵਿੱਚ ਮੈਰਿਟ ਆਸੀ ਮੇਰੇ ਟੀਚਰਸ ਨੇ ਬਹੁਤ ਮਿਹਨਤ ਕੀਤੀ ਮੇਰੇ ਪੇਰੈਂਟਸ ਨੇ ਵੀ ਤੇ ਮੈਂ ਵੀ ਪੜਨ ਵਿੱਚ ਬਹੁਤ ਮਿਹਨਤ ਕੀਤੀ ਤੇ ਫੇਰ ਹੀ ਇੱਥੇ ਤੱਕ ਨਾ ਪਹੁੰਚ ਬਹੁਤ ਖੁਸ਼ੀ ਹੈ ਹਨੂ ਕਿ ਬੇਟੀ ਸਾਡੇ ਜ਼ਿਲ੍ਹੇ ਵਿੱਚੋਂ ਮੈਰਿਟ ਆਈ ਹੈ ਤੇ ਮੈਡਮਾ ਪ੍ਰਿੰਸੀਪਲ ਸਾਰਿਆਂ ਨੇ ਬਹੁਤ ਸਾਥ ਦਿੱਤਾ ਵਾ ਤੇ ਬੇਟੀ ਨੇ ਵੀ ਬਹੁਤ ਮਿਹਨਤ ਕੀਤੀ ਹੈ ਜੋ ਇੱਥੇ ਤੱਕ ਪਹੁੰਚੀ ਅੱਜ ਮੈਂ ਇਹ ਕਹਣਾ ਚਾਹਾਂ ਕਿ ਬੱਚੀ ਜਿੱਥੋਂ ਤੱਕ ਪੜ੍ਹੇਗੀ ਮੈਂ ਪੂਰਾ ਸਹਿਯੋਗ ਦੇਵਾਂਗਾ ਔਰ ਮੈਂ ਮਾਪਿਓ ਹਰ ਇੱਕ ਦੇ ਨੂੰ ਕਹਾਂਗੇ ਕਿ ਬੱਚੀ ਪੁੱਤ ਨੂੰ ਜ਼ਰੂਰ ਪੜਾਓ ਉਹਨੂੰ ਚੰਗੀ ਸਿੱਖਿਆ ਦਿਓ ਚੰਗੇ ਵੀ ਕੋਈ ਅਫਸਰ ਬਣਨ ਦੇ ਇਹ ਵਿਦਿਆਰਥਣੀ ਮੇਘਾ ਕੁਮਾਰੀ ਅਤੇ ਇਸ ਦੇ ਮਾਤਾ ਪਿਤਾ ਅੱਜ ਸਾਰ ਨੂੰ ਮਾਣ ਮਹਿਸੂਸ ਆ ਕਿ ਜਿੰਨਾ ਸਾਰਿਆਂ ਤੋਂ ਜਿਤਨਾ ਸਦਖਾ ਇਹ ਬੱਚੀ ਜਿਹੜੀ ਆ ਮੈਡਿਕ ਵਿੱਚ ਵੀ ਆ ਤੇ ਮੇਰੇ ਸਕੂਲ ਚ 85 ਬੱਚਿਆਂ ਨੇ ਪੇਪਰ ਦਿੱਤੇ ਸੀਗੇ ਤੇ ਸਾਰੇ ਬੱਚੇ ਹੀ ਫਰਸਟ ਡਿਵੀਜ਼ਨ ਵਿੱਚ ਪਾਸ ਹੋਏ ਆ ਬੜੇ ਸਕੂਲ ਲਈ ਮਾਣ ਵਾਲੀ ਗੱਲ ਆ ਹਾਂਜੀ ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਔਰ ਬਹੁਤ ਮਾਣ ਵਾਲੀ ਗੱਲ ਆ ਸਾਡੇ ਲਈ ਕਿ ਸਾਡੇ ਸਕੂਲ ਦੇ ਬੱਚੇ ਨੇ ਡਿਸਟ੍ਰਿਕਟ ਵਿੱਚ ਸੈਕੰਡ ਪੋਜੀਸ਼ਨ ਲਈ ਹੈ ਔਰ ਸਾਡੇ ਸਟਾਫ ਦੀ ਔਰ ਬੱਚੇ ਦੀ ਬੱਚੇ ਦੀ ਫੈਮਿਲੀ ਪੇਰੈਂਟ ਦੀ ਸਭ ਦੀ ਮਿਹਨਤ ਆ ਸੋ ਜ਼ਿਲ੍ਹਾ ਗੁਰਦਾਸਪੁਰ ਦੇ ਗਾਂਧੀ ਨਗਰ ਕੈਂਪ ਦੇ ਵਿੱਚ ਲੈ ਕੇ ਆਏ ਆ ਕਿ ਜਿੱਥੇ ਬੇਟੀ ਐ ਬੇਟੀ ਨੇ ਦੂਜਾ ਸਥਾਨ ਹਾਸਲ ਕੀਤਾ ਏ ਤੇ ਗਾਂਧੀ ਨਗਰ ਕੈਂਪ ਦਾ ਜਰਾਏ ਮਾਣ ਵਧਾਇਆ ਏ ਸੋ ਸਧਾਰਨ ਪਰਿਵਾਰ ਤੋਂ ਐ ਫਾਦਰ ਸਾਹਿਬ ਨੇ ਦੰਦਾ ਦਾ ਕੰਮ ਕਰਦੇ ਨੇ ਉਹਨਾਂ ਦਾ ਕਲੀਨਿਕ ਐ ਦੰਦ ਲਗਾਉਂਦੇ ਨੇ ਤਾਂ ਬੇਟੀ ਨੇ ਬੜੀ ਵੱਡੀ ਮੱਲ ਮਾਰ ਲਈ ਏ ਮਿਹਨਤ ਕੀਤੀ ਏ ਤੇ ਮਿਹਨਤ ਦਾ ਫਲ ਵੀ ਜਰਾਏ ਮਿਲੇ ਆਏ ਸੋ ਕਹਿੰਦੇ ਨੇ ਕਿ ਬੇਟੀਆਂ ਬੇਟਿਆ ਤੋਂ ਕੱਟ ਨਹੀਂ ਹੁੰਦੀਆਂ ਆਪਾਂ ਗੱਲਬਾਤ ਕਰਾਂਗੇ ਨੀਹਾ ਕੁਮਾਰੀ ਗਾਂਧੀ ਨਗਰ ਕੈਂਪ ਦੀ ਬੇਟੀ ਹੈ ਜਿਨੇ ਜਿਲ੍ਹਾ ਗੁਰਦਾਸਪੁਰ ਤੋਂ ਦੂਜੇ ਸਥਾਨ ਹਾਸਲ ਕੀਤਾ ਹੈ ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ ਸੋ ਨਮਸਕਾਰ ਜੀ ਕੀ ਨਾਮ ਹੈ ਉਸੀ ਕੋ ਮੇਰਾ ਨਾਮ ਨੀਹਾ ਕੁਮਾਰੀ ਹੈ ਸੋ ਕਿਹੜੇ ਸਕੂਲ ਪੜਦੇ ਹੋ ਤੁਸੀਂ ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੈਂਪਟਾਰਾ ਵਿੱਚ ਪੜ੍ਹਦੀ ਹਾਂ ਸੋ ਕਿੰਨਾ ਕਫਰ ਮਾਣ ਵਾਲੀ ਗੱਲ ਹੋਈ ਹੈ ਕਿੰਨਾ ਕਿੰਨੀ ਖੁਸ਼ੀ ਹੋਈ ਹੈ ਪਰਿਵਾਰ ਦੇ ਵਿੱਚ ਕਿ ਤੁਸੀਂ ਦੂਸਰਾ ਸਥਾਨ ਹਾਸਲ ਕੀਤਾ ਹੈ ਬਹੁਤ ਮਾਣ ਮਹਿਸੂਸ ਹੋਇਆ ਵਧੀਆ ਲੱਗਣ ਲਿਆ ਕਿ ਖੁਸ਼ੀ ਮਹਿਸੂਸ ਹੋਣ ਲਿ ਕਿ ਮੈਂ ਦਸਵੀਂ ਜਮਾਤ ਵਿੱਚ ਆਪਣੇ ਜ਼ਿਲ੍ਹੇ ਵਿੱਚ ਮੈਡਿਕਾਸੋ ਸੋ ਮਿਹਨਤ ਦੀ ਗੱਲ ਕੀਤੀ ਤੇ ਮਿਹਨਤ ਕਿੰਨੀ ਕੁ ਕੀਤੀ ਹੈ ਤੁਸੀਂ ਦਾ ਤੁਹਾਡੇ ਪੇਰੈਂਟਸ ਨੇ ਤੇ ਜਾਂ ਤੁਹਾਡੇ ਟੀਚਰਸ ਨੇ ਮੇਰੇ ਟੀਚਰਸ ਨੇ ਬਹੁਤ ਮਿਹਨਤ ਕੀਤੀ ਮੇਰੇ ਪੇਰੈਂਟਸ ਨੇ ਵੀ ਤੇ ਮੈਂ ਵੀ ਪਰਨ ਵਿੱਚ ਬਹੁਤ ਮਿਹਨਤ ਕੀਤੀ ਤੇ ਫਿਰ ਇੱਥੇ ਤੱਕ ਨਾ ਪਹੁੰਚ। ਸੋ ਪਰਿਵਾਰ ਦੀ ਕਿੰਨੀ ਕਿ ਸਪੋਰਟ ਰਹੀ ਫਿਰ। ਮੇਰੇ ਪਰਿਵਾਰ ਦੀ ਮੈਨੂੰ ਬਹੁਤ ਸਪੋਰਟ ਸੀ ਉਹਨਾਂ ਨੇ ਹਮੇਸ਼ਾ ਮੇਰਾ ਸਪੋਰਟ ਕੀਤੀ ਪਰਨ ਵਿੱਚ। ਸੋ ਪਰਦੇ ਵੀ ਉਹ ਤੇ ਨਾਲ ਦੀ ਨਾਲ ਆਮ ਆਪਣੇ ਮੰਮੀ ਦੇ ਨਾਲ ਹੱਥ ਵੀ ਵਟਾਉਂਦੇ ਹੋ ਘਰ ਦਾ ਕੰਮ ਵੀ ਕਰਾਉਂਦੇ ਆ। ਹਾਂਜੀ ਮੈਂ ਨਾਲ ਨਾਲ ਪਰਦੇ ਵੀ ਤੇ ਨਾਲ ਨਾਲ ਆਪਣੀ ਮੰਮਾ ਨਾਲ ਘਰ ਦਾ ਕੰਮ ਵੀ ਕਰਾਂਦੀ। ਪਰਿਵਾਰ ਦੇ ਵਿੱਚ ਕੌਣ-ਕੌਣ ਆ ਫਿਰ? ਪਰਵਾਰ ਦੇ ਵਿੱਚ ਮਮਾ ਪਾਪਾ ਸਿਸਟਰ ਬ੍ਰਦਰ ਚਾਚਾ ਚਾਚੀ ਜੀ ਤਾਇਆ ਤਾਈ ਜੀ ਤੇ ਦਾਦੀ ਜੀ ਆ ਤੇ ਕਦੇ ਨਾ ਸਾਰਾ ਪਰਿਵਾਰ ਫਿਰ ਇਕੱਠਾ ਹੀ ਰਹਿੰਦਾ ਤੇ ਫਿਰ ਕਿੰਨੀਆਂ ਕਿ ਵਧਾਈਆਂ ਮਿਲੀਆਂ ਫੋਨ ਦੇ ਉੱਤੇ ਤਾਂ ਜਦੋਂ ਦਾ ਪਤਾ ਲੱਗਿਆ ਹੈ ਕਿ ਨੀਹਾ ਕੁਮਾਰੀ ਨੇ ਦੂਜਾ ਸਥਾਨ ਹਾਸਲ ਕੀਤਾ ਘਰ ਵਿੱਚ ਕਿੰਦਾਂ ਦੀਆਂ ਰੌਣਕਾਂ ਫਿਰ ਉਹ ਵੀ ਸਾਡੇ ਦਰਸ਼ਕਾਂ ਨੂੰ ਸਾਰੇ ਨੇ ਬਹੁਤ ਵਧਾਈਆਂ ਦਿੱਤੀਆਂ ਤੀਜਸ ਨੇ ਵੀ ਰਿਸ਼ਤੇਦਾਰਾਂ ਨੇ ਵੀ ਮਿਹਰੇ ਕਾਰ ਦਿੱਤੇ ਆਂ ਵੀ ਨੇ ਮਿਲੋ ਤੇ ਬਹੁਤ ਖੁਸ਼ੀ ਉਹ ਦਿਨ ਆਪਸ ਜਸ਼ਨ ਮਨਾ ਰਹੇ ਸੀ ਘਰ ਕੋਈ ਫਿਰ ਬਕਰਾਂ ਸੈਲੀਬ੍ਰੇਟ ਕੀਤਾ ਕੋਈ ਨੀਹਾ ਕੁਮਾਰੀ ਦੀ ਕੋਈ ਚੁਆਇਸ ਹੋਏ ਕਿ ਮਾਜਾ ਖਾਣਾ ਕਿ ਮਾਜਾ ਦੂਜਾ ਸਥਾਨ ਹੱਲ ਕੀਤਾ ਹਾਂ ਹਾਂ ਜੀ ਸਾਡਿਆਂ ਨੇ ਫਿਰ ਜੋ ਕਹਿੰਦੇ ਤੂੰ ਖਾਣਾ ਉਹ ਲਿਆ ਕੇ ਦਿੱਤਾ ਤੇ ਉਹ ਦਿਨ ਸਾਰੇ ਕੋਸੇ ਕੀ ਲਿਆ ਕੇ ਦਿੱਤਾ ਫਿਰ ਕੁੜੀ ਨੂੰ ਤੀਜਾ ਮਨਾ ਕੇ ਜੋ ਵੀ ਤੇ ਇਹ ਹੀ ਖਾਣਾ ਪਰਾਠ ਮਤੇ ਆਪਣਾ ਸੈਲੀਬ੍ਰੇਸ਼ਨ ਕੀਤੀ ਸੋ ਫਿਰ টিਚਰਸ ਦੇ ਵੀ ਫੋਨ ਆਏ ਹੋਣੇ ਨੇ ਉਹਨਾਂ ਨੂੰ ਵਧਾਈਆਂ ਮਿਲੀਆਂ ਉਹਨਾਂ ਨੇ ਤੁਹਾਨੂੰ ਵੀ ਫੋਨ ਕੀਤਾ ਫਿਰ ਕਿਦਾਂ ਦਾ ਲੱਗਦਾ ਸੀਗਾ ਕਿ ਵਾਕਈ ਅੱਜ ਮੈਂ ਖੁਸ਼ੀ ਲੈ ਕੇ ਆਈ ਆ ਘਰ ਦੇ ਵਿੱਚ ਤੇ ਸਾਰਾ ਖੁਸ਼ੀ ਵਾਲਾ ਮਾਹੌਲ ਬਣਿਆ ਦਾ ਘਰ ਦੇ ਵਿੱਚ টিਚਰਸ ਨੇ ਮੈਨੂੰ ਬਹੁਤ ਵਧਾਈ ਦਿੱਤੀ ਕਿ ਤੂੰ ਮੈਰਿਟ ਨਾਲ ਹੱਸ ਕੇ ਕੀਤੀ ਸਾਡੇ ਸਕੂਲ ਵਿੱਚੋਂ ਤੇ ਉਹਨਾਂ ਨੇ ਮੇਰੇ ਪੇਰੈਂਟਸ ਨਾਲ ਵੀ ਗੱਲ ਕੀਤੀ ਪੇਰੈਂਟਸ ਨੂੰ ਵੀ ਕੰਗ੍ਰੈਚੁਲੇਸ਼ਨ ਕਿਹਾ ਤੇ ਬਹੁਤ ਖੁਸ਼ੀ ਮਹਿਸੂਸ ਹੋਈ ਮੈਨੂੰ ਸੋ ਕਿਹੜਾ ਸਕੂਲ ਆ ਜਿੱਥੇ ਤੁਸੀਂ ਪੜਦੇ ਹੋ ਮੈਂ ਆਰ ਸਰਕਾਰੀ ਕੰਨਿਆ ਸੀਨੀਅਰ ਸਕੈਂਡੀ ਸਮਾਰਟ ਸਕੂਲ ਕੈਂਪ ਹੈ ਕੈਂਪਟਾਲਾ ਹੈ ਤੇ ਨੌਥੇ ਵਰਦੀ ਦੀ ਤੇ ਦਸਵੀਂ ਜਮਾਤ ਦੀ ਤੁਸੀਂ ਮੈਂ ਤਾਂ ਸੀ। ਸੋ ਫਿਰ ਨੀਹਾ ਕੁਮਾਰੀ ਕੀ ਬੰਨਾ ਚਾਹਦੀ ਹੈ ਹੁਣ ਦੂਜਾ ਸਥਾਨ ਤਾਂ ਹਾਸਲ ਕਰ ਲਿਆ ਅੱਗੋਂ ਦਾ ਕੀ ਟੀਚਾ ਅੱਗੇ ਕੀ ਬੰਨਾ ਚਾਹੁੰਦੇ ਹੋ ਤੁਸੀਂ ਕਿਉਂਕਿ ਸੁਧਾਰਨ ਪਰਿਵਾਰ ਤੋਂ ਕੀ ਬੰਨਾ ਚਾਹੁੰਦੇ ਅੱਗੇ ਸਾਡੇ ਦਰਸ਼ਕਾਂ ਦੇ। ਮੈਂ ਆਰਟਸ ਕਰਕੇ ਪਲਾਸਟਿਕ ਰਿਚ ਦਵਾਦ ਤੋਂ ਆਈਪੀਐਸ ਅਫੀਸਰ ਬੰਨਾ ਚਾਹਨੀ ਹੈ ਤੇ ਆਪਣੇ ਪੇਰੈਂਟਸ ਆਪਣੇ ਟੀਚਰ ਦਾ ਨਾਮ ਰੋਸ਼ਨ ਕਰਨਾ ਹੈ। ਸੋ ਫਿਰ ਮਿਹਨਤ ਬੜੀ ਐ ਸਟ੍ਰਗਲ ਬੜੀ ਓਦੇ ਵਿੱਚ ਕਿਤੇ ਇਹ ਮਰਦ ਨਹੀਂ ਹਾਰ ਜਗੇ ਨੇ ਹਾਂ ਨਹੀਂ ਨਹੀਂ ਮੇਰੇ ਪੇਰੈਂਟਸ ਮੇਰੇ ਟੀਚਰ ਹਮੇਸ਼ਾ ਮੇਰੇ ਨਾਲ ਨਾਲ ਮੇਰੇ ਸਾਥ ਦੇਣਾ ਤਾਂ ਗੱਭ ਦੇਣਾ ਇੱਥੇ ਮੈਂ ਵੀ ਆਪਣੀ ਪੂਰੀ ਮਿਹਨਤ ਕਰਾਂ ਹਾਂ ਸੋ ਫਿਰ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਅਕਸਰ ਬੇਟੀਆਂ ਨੂੰ ਵੱਧ ਚੜ ਕੇ ਜ਼ਿੰਦਗੀ ਜਿਉਣ ਦਾ ਜਿਹੜਾ ਸਮਾਂ ਨਹੀਂ ਹੈਗਾ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਮਾਤਾ ਪਿਤਾ ਨੂੰ ਜਾਂ ਉਹਨਾਂ ਬੱਚਿਆਂ ਨੂੰ ਕਿ ਜਿਹੜੀਆਂ ਹਿੰਮਤ ਹਾਰ ਕੇ ਘਰੇ ਬੈਠ ਜਾਂਦੀਆਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਨਾ ਇਹ ਸਾਰੇ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਆ ਕਿ ਲੜਕੀਆਂ ਨੂੰ ਕਦੇ ਵੀ ਰੋਕਾ ਟੋਕੀ ਨਹੀਂ ਭਰੰਤੋ ਕਰਨੀ ਚਾਹੀਦੀ ਜਿੱਥੇ ਤੱਕ ਉਹਨਾਂ ਦੇੜ ਤਰੇ ਪੰਨਾ ਚਾਹੀਦਾ ਤੇ سپورਟ ਕਰਨੀ ਚਾਹੀਦੀ ਟੀਚਸ ਨੂੰ ਸਾਰਿਆਂ ਨੂੰ ਪੇਰੈਂਟਸ ਨੂੰ। ਸੋ ਫਿਰ ਸਾਡੇ ਵੱਲੋਂ ਵੀ ਬਹੁਤ-ਬਹੁਤ ਤੁਹਾਨੂੰ ਸਾਰੇ ਪਰਿਵਾਰ ਨੂੰ ਮੁਬਾਰਕਾਂ ਆ। ਕਾ ਉਹ ਫਿਰ ਸਕੂਲ ਜਾਣਾ ਤੇ ਸਕੂਲ ਦਾ ਕਿਦਾਂ ਦਾ ਇਹ ਬੱਚਿਆਂ ਨੇ ਫਿਰ ਸੈਲੀਬ੍ਰੇਟ ਕਰਨਾ ਕਿਦਾਂ ਦਾ ਮਾਹੌਲ ਉਹਨਾਂ ਨੇ ਰੱਖਿਆ ਉੱਤੇ ਵੀ ਸਕੂਲ ਜਾਣਾ ਹੁਣ। ਸਕੂਲ ਬੱਚਿਆਂ ਨੇ ਵੀ ਸੈਲੀਬ੍ਰੇਸ਼ਨ ਕਰਨਾ ਮੈਮ ਫੋਨ ਕਰਦੇ ਪਏ ਕਿ ਸੈਲੀਬ੍ਰੇਸ਼ਨ ਕਰਨਾ ਤੇ ਸਕੂਲ ਆਉਣਾ ਪਸੂ ਸਕੂਲ ਵੀ ਜਾਣਾ ਸੋ ਸਭ ਤੋਂ ਜ਼ਿਆਦਾ ਕਿਹਦੀ سپورਟ ਰਹੀ ਹੈ ਘਰ ਦੇ ਵਿੱਚੋਂ ਮੇਰੇ ਮਮਾ ਪਾਪਾ ਦੀ ਹਮੇਸ਼ਾ سپورਟ ਦੀ ਤੇ ਮੇਰੇ ਸਿਸਟਰ ਨੇ ਵੀ ਮੈਨੂੰ ਭਰਾਂ ਵਿੱਚ سپورਟ ਦਿੱਤੀ ਸੋ ਗੱਲਬਾਤ ਕੀਤੀ ਹੈ ਜੀ ਪ੍ਰਮਾਤਮਾ ਕਿਰਪਾ ਕਰੇ ਕਿ ਇਹ ਨੀਹਾ ਕੁਮਾਰੀ ਹੈ ਜਿਹੜੀ ਜਿੰਦੀ ਤੋਂ ਜਲਦੀ ਜਰੀ ਹੈ ਆਪੀਐਸ ਬਣੇ ਦਾ ਮਾਣ ਵਾਲੀ ਗੱਲ ਹੋਏਗੀ ਗਾਂਧੀ ਨਗਰ ਕੈਂਪ ਦੇ ਵਾਸੀਆਂ ਵਾਸਤੇ ਕਿਉਂਕਿ ਸਧਾਰਨ ਪਰਿਵਾਰ ਹੈ ਸਧਾਰਨ ਪਰਿਵਾਰ ਤੋਂ ਉੱਠ ਕੇ ਬੱਚੀ ਨੇ ਮਿਹਨਤ ਕੀਤੀ ਹੈ ਬੜੇ ਕਸ਼ਟ ਝੱਲੇ ਨੇ ਪਰਿਵਾਰ ਨੇ ਵੀ ਕਿਉਂਕਿ ਮਿਹਨਤ ਕਰਾਂਗੇ ਤਾਂ ਫਲ ਪ੍ਰਮਾਤਮਾ ਜਰਾਏ ਉਹ ਦਿੰਦਾ ਹੀ ਦਿੰਦਾ ਹੈ ਸੋ ਆਪਾਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚੀ ਐ ਕਿਤੇ ਨਾ ਕਿਤੇ ਪਹੁੰਚੇ ਤੇ ਆਈ ਪੀ ਐਸ ਬਣ ਕੇ ਆਪਣੇ ਮਾਤਾ ਪਿਤਾ ਦਾ ਤੇ ਗਾਂਧੀ ਨਗਰ ਕੈਂਪ ਵਾਸੀਆਂ ਦਾ ਜਰਾਏ ਨਾਮ ਰੋਸ਼ਨ ਕਰੇ ਸੋ ਆਪਾ ਮਾਤਾ ਪਿਤਾ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਨੀਹਾ ਕੁਮਾਰੀ ਦੇ ਫਾਦਰ ਨਾਲ ਵੀ ਗੱਲਬਾਤ ਕਰਾਂਗੇ ਛੋਟੀ ਜੀ ਦੁਕਾਨ ਹੈ ਦੰਦਾ ਦੀ ਦੰਦਾ ਦਾ ਕੰਮ ਕਰਦੇ ਨੇ ਕਾ ਮਿਹਨਤ ਬੜੀ ਕੀਤੀ ਹੈ ਇਹ ਸੁਧਾਰਨ ਪਰਿਵਾਰ ਹੈ ਮਿਹਨਤ ਕਰਕੇ ਬੱਚਿਆਂ ਨੂੰ ਕਿਤੇ ਨਾ ਕਿਤੇ ਪਹੁੰਚਾਉਣਾ ਚਾਹੁੰਦੇ ਨੇ ਸੋ ਨੀਹਾ ਨਾਲ ਗੱਲਬਾਤ ਕੀਤੀ ਏ ਉਹਨੇ ਵੀ ਕਿਹਾ ਕਿ ਮੈਂ ਆਈਪੀਐਸ ਅਫੀਸਰ ਬੰਨਾ ਹੈ ਪਰ ਮਿਹਨਤ ਬੜੀ ਏ ਉਹਦਾ ਫਲ ਪ੍ਰਮਾਤਮਾ ਕਰੇ ਕਿ ਇਹਨਾਂ ਨੂੰ ਮਿਲੇ ਸਾਰੇ ਪਰਿਵਾਰ ਨੂੰ ਸਾਡੇ ਗਾਂਧੀ ਨਗਰ ਕੈਂਪ ਦਾ ਵੀ ਜਰਾਏ ਨਾਮ ਰੋਸ਼ਨ ਕਰੇ ਆਈਪੀਐਸ ਅਫਸਰ ਬਣ ਕੇ ਆਪਾਂ ਗੱਲਬਾਤ ਕਰਦੇ ਆ ਇਸ ਮਾਪੇ ਰਕੇਸ਼ ਕੁਮਾਰ ਜੀ ਬਹੁਤ ਬਹੁਤ ਮੁਬਾਰਕਾ ਤੁਹਾਨੂੰ ਕਿ ਤੁਹਾਡੀ ਬੇਟੀ ਨੇ ਦੂਜਾ ਸਥਾਨ ਹਾਸਲ ਕੀਤਾ ਕੀ ਕਹਿਣਾ ਚਾਹਦੇ ਹੋ ਭਾਜੀ ਮੈਂ ਇਹ ਕਹਿਣਾ ਚਾਹੁੰਦਾ ਕਿ ਬੱਚੀ ਜਿੱਥੋਂ ਤੱਕ ਪੜ੍ਹੇਗੀ ਮੈਂ ਪੂਰਾ ਸਨ ਲੋਕ ਦੇਵਾਂਗਾ ਔਰ ਮੈਂ ਮਾਂ ਪਿਓ ਹਰ ਇੱਕ ਦੇ ਨੂੰ ਕਵਾਂਗੇ ਕਿ ਬੱਚੀ ਪਤਨੋਂ ਜ਼ਰੂਰ ਭਰਾਓ ਉਹਨੂੰ ਚੰਗੀ ਸਿੱਖਿਆ ਦਿਓ ਚੰਗੇ ਵੀ ਕੋਈ ਅਫਸਰ ਬਣਨ ਕਿਤੇ ਇਸ ਇਲਾਕੇ ਦਾ ਨਾਮ ਰੋਸ਼ਨ ਕਰੀ ਤਾ ਹਰੀ ਬੇਟੀ ਜਿਲ੍ਹਾ ਬਦਸਪੁਰ ਦਾ ਨਾਮ ਰੋਸ਼ਨ ਕੀਤਾ ਇਸੇ ਤਰ੍ਹਾਂ ਦੂਜੇ ਬੱਚੇ ਵੀ ਆਪਣੇ ਮਾਪਿਆਂ ਦਾ ਨਾਮ ਰੋਸਨਾਲ ਤੇ ਸੁਪੋਨਾਲ ਰੋਸਨ। ਸੋ ਰਕੇਸ਼ ਕੁਮਾਰ ਜੀ ਕੀ ਕੰਮ ਆਪਣਾ? ਆਪਣਾ ਭਾਈ ਡੈਂਟਿਸਟ ਲਈ ਲੀ ਗਿਆ ਵਰਤਾਂ। ਸੋ ਕੰਮ ਬੜਾ ਛੋਟਾ ਏ, ਸੁਧਾਰਨ ਪਰਿਵਾਰ ਆ ਪਰ ਬੇਟੀ ਨੇ ਬੜੀ ਵੱਡੀ ਜਰੀਏ ਚੁਆਇਸ ਮੰਗ ਲਈ ਏ ਕਿ ਮੈਂ ਆਈਪੀਐਸ ਅਫਸਰ ਬੰਨਾ। ਤੁਹਾਡੀ ਕਿੰਨੀ سپورਟ ਰਹੇਗੀ? ਭਾਈ ਪੂਰਾ ਸਪੋਰਟ ਕਰਾਂਗੇ ਭਾਈ ਪੂਰਾ ਸਹਿਯੋਗ ਦੇਵਾਂਗੇ ਬੇਟੇ ਜਿੰਨਾ ਤੱਕ ਪਰੇਗੀ ਮੈਂ ਪੜਾਵਾਂਗਾ ਕਿ ਤੱਕ ਮੈਂ। ਆਈਪੀਐਸ ਅਫਸਰ ਬੰਨਾ ਚਾਹੁੰਦੇ ਆ। ਹਾਂਜੀ ਭਾਈ ਜੀ ਰੋੜ ਪੂਰੀ سپورਟ ਜ਼ਰੂਰ ਕਰਾਂਗਾ। ਸੋ ਮਾਤਾ ਜੀ ਨੇ ਆਪਣੌ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹ ਸੋ ਨਰਮਲਾ ਜੀ ਬਹੁਤ ਬਹੁਤ ਮੁਬਾਰਕਾ ਤੁਹਾਨੂੰ ਕਿ ਤੁਹਾਡੀ ਬੇਟੀ ਨੇ ਦੂਸਰਾ ਸਥਾਨ ਹਾਸਲ ਕੀਤਾ ਕੀ ਕਹਿਣਾ ਚਾਹਦੇ ਬਹੁਤ ਖੁਸ਼ੀ ਹੈ ਸਾਨੂੰ ਕਿ ਬੇਟੀ ਸਾਰੇ ਜ਼ਿਲ੍ਹੇ ਵਿੱਚੋਂ ਮੈਰਿਟ ਆਈ ਹੈ ਤੇ ਮੈਡਮਾ ਪ੍ਰਿੰਸੀਪਲ ਸਾਰਿਆਂ ਨੇ ਬਹੁਤ ਸਾਥ ਦਿੱਤਾ ਵਾ ਤੇ ਬੇਟੀ ਨੇ ਵੀ ਬਹੁਤ ਮਿਹਨਤ ਕੀਤੀ ਹੈ ਜੋ ਇਥੋਂ ਤੱਕ ਪਹੁੰਚੀ ਹੈ ਘਰ ਦੇ ਵਿੱਚ ਫਿਰ ਕਿਦਾਂ ਕੰਮ ਕਰਾਉਂਦੇ ਤੁਹਾਡੇ ਨਾਲ ਹਾਂਜੀ ਪੂਰਾ ਸਪੋਰਟ ਕਰਦੀ ਨਾਲ ਸਟੱਡੀ ਨਹੀਂ ਕਰਨੀ ਨਾਲ ਹਾਂਜੀ ਪੜਾਈ ਵਿੱਚ ਵੀ ਉਹਨੇ ਸਾਰਾ ਆਪਣਾ ਪੜ੍ਹਾਈ ਕਰਨੀ ਐ ਨਾਲ ਸਾਡੇ ਨਾਲ ਵੀ ਕੰਮ ਕਰਵਾਉਣਾ। ਸੋ ਫਿਰ ਜਦੋਂ ਰਿਜ਼ਲਟ ਆਇਆ ਉਦੋਂ ਫਿਰ ਨੀਹਾ ਕੁਮਾਰੀ ਨੇ ਤੁਹਾਨੂੰ ਡਿਮਾਂਡ ਨਹੀਂ ਕੀਤੀ ਵੀ ਇਹ ਚੀਜ਼ ਖਾਣੀ ਹੈ। ਹਾਂਜੀ ਜੋ ਉਹਨੇ ਕਿਹਾ ਮੈਂ ਖਾਣਾ ਉਹਨੂੰ ਲਿਆ ਕੇ ਦਿੱਤਾ ਵੀ ਖਾਲਾ। ਸੋ ਫਿਰ ਪਰਿਵਾਰ ਦੇ ਵਿੱਚ ਕਿੰਨੀ ਖੁਸ਼ੀ ਰਹੀ ਜਦੋਂ ਰਿਜ਼ਲਟ ਆਇਆ ਤਾਂ ਫਿਰ ਲੋਕ ਵਧਾਈਆਂ ਦੇਣਾਂ ਦੇ ਫੋਨ ਤੇ ਵੀ ਪਰਿਵਾਰ ਵਾਲੇ ਹਾਂਜੀ ਸਾਰੇ ਰਿਸ਼ਤੇਦਾਰਾਂ ਦੇ ਵੀ ਮੈਡਮਾਂ ਦੇ ਪ੍ਰਿੰਸੀਪਲ ਦੇ ਦਾਤਾ ਤੱਕ ਫੋਨ ਕਰਦੇ ਰਹੇ ਸਾਰੇ। ਸੋ ਤੁਹਾਡੀ ਵੀ سپورਟ ਬੜੀ ਹੈ ਮਾਤਾ ਪਿਤਾ ਦੀ ਕਿੰਨਾ ਨਾ ਕਿਤੇ ਪ੍ਰਿੰਸੀਪਲ ਨੇ ਬੜੀ ਮਦਦ ਕੀਤੀ ਬੜੀ ਮਿਹਨਤ ਕਰਵਾਈ ਮੈਡਮ ਆਨੇ ਵੀ ਪ੍ਰਿੰਸੀਪਲ ਨੇ ਵੀ ਉਹਨਾਂ ਨੇ ਬੂੜਾ ਸਾਥ ਦਿੱਤਾ ਹੈ ਦਾ ਪੜਾਈ ਵਿੱਚ ਸੋ ਕੀ ਕਹਿਣਾ ਚਾਹੁੰਦੇ ਹੋ ਕਿ ਕਿ ਬੇਟੀਆਂ ਜਿਹੜੀਆਂ ਬੇਟੀਆਂ ਵੀ ਬੇਟਿਆਂ ਤੋਂ ਘੱਟ ਨਹੀਂ ਹੈਗੀਆਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਹਾਂ ਜੀ ਅਸੀਂ ਇਹੀ ਕਹਿੰਦੇ ਆ ਬੇਟੀਆਂ ਵੀ ਵੱਧ ਤੋਂ ਵੱਧ ਅੱਗੇ ਵਧਣ ਕੁਝ ਬਣਨ ਪੜ੍ਹ ਲਿਖ ਕੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੀ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਹੈ ਕਿ ਬੇਟੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ ਅੱਜ ਤੁਸੀਂ ਅਕਸਰ ਦੇਖਦੇ ਰਹਿੰਦੇ ਹੋ ਸੋਸ਼ਲ ਮੀਡੀਆ ਤੇ 에ਰੋਪਲੇਨ ਵੀ ਚਲਾ ਲੈਂਦੀ ਹੈ ਟ੍ਰੇਨਾਂ ਤੱਕ ਵੀ ਚਲਾਣਾਂ ਦੀ ਹਰ ਇੱਕ ਤਰ੍ਹਾਂ ਦਾ ਜਰਾ ਹੈ ਕੰਮ ਬੇਟੀਆਂ ਜਿਹੜੀਆਂ ਕਰ ਲੈਂਦੀਆਂ ਨੇ ਸੋ ਪਰਿਵਾਰ ਆ ਸੁਧਾਰਨ ਪਰਿਵਾਰ ਆ ਉਹਨਾਂ ਨੇ ਕਿਹਾ ਕਿ ਬੇਟੀ ਜਿੱਤੋਂ ਤੱਕ ਪੜ੍ਹੇਗੀ ਆਪਾਂ ਪੂਰੀ سپورਟ ਦੇਵਾਂਗੇ ਸੋ ਪਰਮਾਤਮਾ ਅੱਗੇ ਆਪਾਂ ਵੀ ਅਰਦਾਸ ਕਰਦੇ ਆ ਕਿ ਬੇਟੀ ਜਲਦੀ ਤੋਂ ਜਲਦੀ ਪੜ੍ਹਾਈ ਕਰਕੇ ਆਈਪੀਐਸ ਆਫੀਸਰ ਬਣੇ ਅਤੇ ਗਾਂਧੀ ਨਗਰ ਕੈਂਪ ਦਾ ਜਰਾ ਹੈ ਸੋ ਮਾਣ ਵਧਾਵੇ ਸੋ ਨੀਹਾ ਕੁਮਾਰੀ ਜ਼ਿਲ੍ਹਾ ਗੁਰਦਾਸਪੁਰ ਚੋਂ ਦੂਦਸਾਨ ਹਾਸਲ ਕੀਤਾ ਹੈ ਸੋ ਸਟਾਫ ਨਾਲ ਵੀ ਮਿਲਾਵਾਂਗੇ ਤੇ ਸਟਾਫ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਪ੍ਰਿੰਸੀਪਲ ਮੈਮ ਹੈ ਕਿ ਉਹਨਾਂ ਦੇ ਨੀਹਾ ਕੁਮਾਰੀ ਦੀ ਇਨਚਾਰਜ ਨਾਲ ਤਾਂ ਸਾਰਾ ਸਟਾਫ ਖੜਾ ਹੈ ਬੜੀ ਮਿਹਨਤ ਕੀਤੀ ਹੈ ਸਟਾਫ ਨੇ ਵੀ ਪਹਿਲਾਂ ਮਿਹਨਤ ਕੀਤੀ ਹੈ ਮਾਤਾ ਪਿਤਾ ਨੇ ਤਾਂ ਉਸ ਤੋਂ ਬਾਅਦ ਜਿਹੜੀ ਮਿਹਨਤ ਕੀਤੀ ਹੈ ਸਾਰੀ ਉਹ ਸਟਾਫ ਨੇ ਕੀਤੀ ਹੈ ਸੋ ਆਪਾਂ ਗੱਲਬਾਤ ਵੀ ਕਰਾਂਗੇ ਪ੍ਰਿੰਸੀਪਲ ਮੈਮ ਹੈ ਕੀ ਕਹਿਣਾ ਉਹਨਾਂ ਦਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਨਾਮ ਜੀ ਜਿੰਦਰ ਕਾ ਸੋ ਬਹੁਤ ਬਹੁਤ ਮੁਬਾਰਕਾ ਜੀ ਛੋਟੀ ਜੀ ਬੱਚੀ ਹੈ ਤਾਂ ਨੇ ਦੂਜਾ ਸਥਾਨ ਹਾਸਲ ਕੀਤਾ ਗੁਰਦਾਸਪੁਰ ਤੋਂ ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਤੁਹਾਡਾ ਜਰਾਏ ਉਹ ਕ੍ਰੈਡਿਟ ਦੇ ਜਾਂਦਾ ਕੀ ਕਹਿਣਾ ਹੈ ਬਤੌਰ ਪ੍ਰਿੰਸੀਪਲ ਸਮੂਹ ਮੇਹਾ ਸਮੂਹ ਸਟਾਫ ਮੈਂਬਰ ਸਹਿਬਾਨ ਇਹ ਵਿਦਿਆਰਥਣੀ ਮੇਹਾ ਕੁਮਾਰੀ ਅਤੇ ਇਸ ਦੇ ਮਾਤਾ ਪਿਤਾ ਤੇ ਅੱਜ ਸਾਨੂੰ ਮਨ ਨੂੰ ਮਾਣ ਮਹਿਸੂਸ ਆ ਕਿ ਜਿੰਨਾ ਸਾਰਿਆਂ ਤੋਂ ਜਿਤਨਾ ਸਭ ਦਿਖਾਈ ਇਹ ਬੱਚੀ ਜਿਹੜੀ ਆ ਮੈਨਰੇਟ ਵਿੱਚ ਵੀ ਆ ਤੇ ਮੇਰੇ ਸਕੂਲ ਚ 88 ਬੱਚਿਆਂ ਨੇ ਪੇਪਰ ਦਿੱਤੇ ਸੀਗੇ ਤੇ ਸਾਰੇ ਬੱਚੇ ਹੀ ਫਰਸਟ ਡਿਵੀਜ਼ਨ ਵਿੱਚ ਪਾਸ ਹੋਏ ਆ ਬੜੇ ਸਕੂਲ ਲਈ ਮਾਣ ਵਾਲੀ ਗੱਲ ਆ ਤੇ ਮੈਂ ਪਰਮਾਤਮਾ ਦਾ ਲੱਖ ਸ਼ੁਕਰ ਕਰਦੀ ਆ ਕਿ ਸਾਡੀ ਇੱਕ ਪਰੰਪਰਾ ਹੈਗੀ ਆ ਕਿ ਮੈਰਿਟ ਵਿੱਚ ਬੱਚੇ ਨੇ ਹਰ ਸਾਲ ਆਉਣਾ ਤੇ ਇਸ ਬੱਚੀ ਨੇ ਜਿਹੜੀ ਉਹ ਮੇਰੀ ਪਰੰਪਰਾ ਵਾ ਉਹਨੂੰ ਕਾਇਮ ਰੱਖਿਆ ਇਹ ਸਾਰਾ ਇਹਦੇ ਜਤਨਾ ਸਦਕਾ ਹੀ ਹੋ ਸਕਿਆ ਇਹਦੇ ਮਾਪਿਆਂ ਦੇ ਜਤਨਾ ਸਦਕਾ ਹੀ ਹੋਇਆ ਤੇ ਸਮੂਹ ਮੈਂਬਰਸ ਹੈ ਸਟਾਫ ਮੈਂਬਰਸ ਹੈ ਬਾਹਾਂ ਦੇ ਜਤਨਾ ਸਦਕਾ ਹੀ ਸਰ ਮੇਰੇ ਸੂ ਸਟਾਫ ਮੈਂਬਰ ਸਹਿਮਾਨ ਇੰਨੇ ਜਿਆਦਾ ਮਿਹਨਤੀ ਆ ਕਿ ਇਨ੍ਹਾਂ ਬੱਚਿਆਂ ਲਈ ਅਸੀਂ ਜਿਹੜੇ ਸਾਡੇ ਮੈਰਿਟ ਹੋਲਡਰ ਸਟੂਡੈਂਟਸ ਆ ਉਹਨਾਂ ਲਈ ਅਸੀਂ ਐਕਸਟਰਾ ਕਲਾਸੇਜ਼ ਲਗਾਉਂਦੇ ਆ ਆਪਣੇ ਜਿਹੜੇ ਸਾਡੇ ਵੀਕਰ ਬੱਚੇ ਉਹਨਾਂ ਲਈ ਵੀ ਐਕਸਟਰਾ ਕਲਾਸੇਜ਼ ਲਗਾਈਆਂ ਜਾਂਦੀਆਂ ਤੇ ਇਨ੍ਹਾਂ ਬੱਚਿਆਂ ਤੇ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਕਿ ਇਨ੍ਹਾਂ ਦੀ ਕਿਤੇ ਕੋਈ ਕਮੀ ਪੇਸ਼ੀ ਆ ਉਹਨੂੰ ਅਸੀਂ ਰਿਮੂਵ ਕਰੀਏ ਮੇਰੇ ਟੀਚਰ ਹਮੇਸ਼ਾ ਹੀ ਇਹਨਾਂ ਦੀਆਂ ਕਮੀਆਂ ਪੇਛਣ ਰਿਮੂਵ ਕਰਨੀ ਉੱਤੇ ਪਰ ਰਹਿੰਦੇ ਆ ਇਹਨਾਂ ਦੇ ਉਹ ਬਹੁਤ ਮਿਹਨਤ ਕਰਾਉਂਦੇ ਆ ਤੇ ਮੈਂ ਪਰਮਾਤਮਾ ਦਾ ਲੱਖ ਸ਼ੁਕਰ ਕਰਦੀ ਆ ਕਿ ਸਾਡੀ ਇਹ ਜਿਹੜੀ ਪ੍ਰਿੰਤਵਾਸ ਕਾਇਮ ਰਹੀ ਆ ਇੱਕ ਵੇਖ ਵਿੱਚ ਹੀ ਜਿਹੜੀ ਆ ਇਹ ਕੋਸ਼ਿਸ਼ ਕਰਨ ਦੀ ਅਸੀਂ ਕਿ ਇਹ ਸਾਡੀ ਪ੍ਰਿੰਤਵਾਸ ਸੋ ਮੈਮ ਬੱਚਿਆਂ ਨੂੰ ਮਦਦ ਦਿੱਤਾ ਜਾਂਦਾ ਕਿਉਂਕਿ ਬੱਚਿਆਂ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ ਹਰ ਇੱਕ ਕੰਮ ਦੇ ਵਿੱਚ ਪਹਿਲ ਦੇ ਆਧਾਰ ਤੇ ਅੱਗੇ ਜਾਂਦੇ ਆ ਕੀ ਕਹਿਣਾ ਜਾਂਦੇ ਉਹਨਾਂ ਦੇ ਮਾਤਾ ਪਿਤਾ ਨੂੰ ਜਾਂ ਬੱਚੇ ਐਕਚੁਅਲੀ ਸਰ ਆ ਜਿਹੜਾ ਮੇਰਾ ਸਕੂਲ ਆ। ਇਹ ਥੋੜਾ ਜਿਹਾ ਗਰੀਬ ਏਰੀਏ ਦਾ ਸਕੂਲ ਆ ਤੇ ਆਨ ਐਜੂਕੇਟਿਵਲ ਸਕੂਲ ਜਿਦੇ ਕਰਕੇ ਥੋੜੀ ਜੀ ਇਹਨਾਂ ਨੂੰ ਫਾਈਨੈਂਸ਼ੀਅਲ ਪ੍ਰੋਬਲਮਸ ਜਾਂ ਐਜੂਕੇਸ਼ਨ ਦੀ ਘਾਟ ਕਰਕੇ ਥੋੜਾ ਜਿਹਾ ਇਹਨਾਂ ਨੂੰ ਲੱਗਦਾ ਵਾ ਬੱਟ ਅਸੀਂ ਇਹਨਾਂ ਦੇ ਨਾਲ ਅਸੀਂ ਹੁਣ ਆਪਣੇ ਏਰੀਏ ਦੇ ਵਿੱਚ ਅਸੀਂ ਲੜਕੀਆਂ ਵਿੱਚ ਤੇ ਲੜਕਿਆਂ ਵਿੱਚ ਕੋਈ ਡਿਫਰੈਂਸ ਨਹੀਂ ਰੱਖਦੇ ਕਿਉਂਕਿ ਹੈਵ ਨਹੀਂ ਅੱਜ ਦੇ ਯੋਗ ਦੇ 21 ਸਦੀ ਦੇ ਬੱਚੇ ਆ ਉਹੀ ਇੰਨਾ ਵਿੱਚ ਫਰਕ ਨਹੀਂ ਆ ਗਿਆ ਕਿ ਲੜਕੀ ਆ ਕਿ ਲੜਕੀ ਲੜਕੀ ਵੀ ਆਪਣੇ ਫਾਦਰ ਦੀ ਨਾਲ ਮਿਹਨਤ ਕਰ ਸਕਦੀ ਹੈ ਕਿਹੜਾ ਕੰਮ ਆ ਕਿ ਲੜਕੀ ਨਹੀਂ ਕਰ ਸਕਦੀ ਸਾਡੀ ਕਲਪਨਾ ਚਾਵਲਾ ਜਿਹੜੀ ਸੀਗੀ ਉਹ ਵੀ ਤੇ ਸੁੰਦਰ ਮਾਤੇ ਗਈ ਸੀ ਉਹ ਵੀ ਇੱਕ ਲੜਕੀ ਸੀ ਉਹਨੇ ਇਹ ਨਹੀਂ ਸੋਚਿਆ ਕਿ ਮੈਂ ਲੜਕੀ ਆ ਜਾਂ ਉਹਦੇ ਪੇਰੈਂਟਸ ਨੇ ਨਹੀਂ ਸੀ ਸੋਚਿਆ ਇਸ ਕਰਕੇ ਮੈਂ ਆਪਣੇ ਬੱਚਿਆਂ ਸਾਰਿਆਂ ਨੂੰ ਹੀ ਇਹੀ ਕਹਿੰਨੀ ਆ ਕਿ ਦੂਰ ਨੇੜੇ ਕਦੀ ਨਹੀਂ ਸੋਚਣਾ ਸਾਡੇ ਮਨ ਚ ਜੋ ਵੀ ਹੈਗਾ ਅਸੀਂ ਉਸ ਤਰੀਕੇ ਨਾਲ ਪ੍ਰਾਪਤ ਕਰਨਾ ਤੇ ਇਹ ਬੱਚੀ ਸਾਰ ਅੱਗੇ ਬੜੀ ਹੋਊਗਾ ਤੇ ਮੈਂ ਆਸ ਕਰਦੀ ਆ ਕਿ ਅੱਗੇ ਨੂੰ ਸਮੇਂ ਵਿੱਚ ਇਹ ਜਰੂਰ ਮਿਲੂਗੀ ਧੰਨਵਾਦ ਸੋ ਉਹਨਾਂ ਦੇ ਇੰਚਾਰਜ ਆ ਜਿਹੜੇ ਬਹੁਤ ਜ਼ਿਆਦਾ ਸਮਾਜ رائے ਨੇਹਕ ਮਾਰੀ ਨਾਲ ਬਤਾਂਦੇ ਨੇ ਕਿਉਂਕਿ ਮਾਤਾ ਪਿਤਾ ਨੇ ਘਰੋਂ ਭੇਜੇ ਨਾ ਹੁੰਦਾ ਏ ਤਾਂ ਉਸ ਤੋਂ ਬਾਅਦ ਜਰਾਏ ਸਭ ਤੋਂ ਜ਼ਿਆਦਾ ਸਮਾ ਬਤਾਂਦੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਕੀ ਕਹਿਣਾ ਸੋਸ਼ਲ ਬਹੁਤ-ਬਹੁਤ ਮੁਬਾਰਕਾਂ ਜੀ ਤੁਹਾਡੀ ਅੱਜ ਵਿਦਿਆਰਥਣਾਂ ਜਿਹੜੀ ਉਹ ਗੁਜਰਾਤ ਸਥਾਨ ਹਾਸਲ ਕੀਤਾ ਕੀ ਕਹਿਣਾ ਚਾਹੁੰਦੇ ਤੁਸੀਂ ਹਾਂਜੀ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਔਰ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਸਾਡੇ ਸਕੂਲ ਦੇ ਬੱਚੇ ਨੇ ਡਿਸਟ੍ਰਿਕਟ ਵਿੱਚ ਸੈਕੰਡ ਪੋਜੀਸ਼ਨ ਲਈ ਹੈ ਔਰ ਸਾਡੇ ਸਟਾਫ ਦੀ ਔਰ ਬੱਚੇ ਦੀ ਬੱਚੇ ਦੀ ਫੈਮਿਲੀ ਪੇਰੈਂਟਸ ਦੀ ਸਭ ਦੀ ਮਿਹਨਤ ਹੈ ਔਰ ਪ੍ਰਿੰਸੀਪਲ ਮੈਮ ਜਿਹੜੇ ਨੇ ਉਹ ਸਾਨੂੰ ਬਹੁਤ ਅੱਛਾ ਗਾਈਡ ਕਰਦੇ ਨੇ ਕਿ ਕਿਸ ਤਰ੍ਹਾਂ ਅਸੀਂ ਬੱਚਿਆਂ ਦੀ ਐਕਸਟਰਾ ਕਲਾਸਿਸ ਲਈਏ ਜਿਹੜੇ ਵੀ ਇੱਕ ਬੱਚੇ ਨੇ ਜਾਂ ਜਿਹੜੇ ਬਹੁਤ ਇੰਟੈਲੀਜੈਂਟ ਬੱਚੇ ਨੇ ਉਹਨਾਂ ਨੂੰ ਐਕਸਟਰਾ ਕਲਾਸਿਸ ਲੈ ਕੇ ਕਿਸ ਤਰ੍ਹਾਂ ਉਹ ਬਸਾਰਾ ਹੀ ਸਮਝਾਈਏ ਕਿ ਕਿਤਾਬ ਹੀ ਹੋਰ ਵਧੀਆ ਮਿਹਨਤ ਕਰਕੇ ਵਧੀਆ ਮਾਰਕਸ ਲੈ ਸਕਦੇ ਹੋ ਏ ਮਤਲਬ ਕਿ ਇੱਕ ਚੇਨ ਹੈ ਕਿ ਸਾਡੇ ਸਾਰੇ ਸਟਾਫ ਦੀ ਪ੍ਰਿੰਸੀਪਲ ਮੈਮ ਦੀ ਕੋਆਪਰੇਸ਼ਨ ਨਾਲ ਹੀ ਸਾਰਾ ਸਰਕਲ ਚੱਲਦਾ ਹੈ। ਹਾਂਜੀ। ਸੋ ਆਈਪੀਐਸਓ ਬੀ ਸਰ ਨੇਹਾ ਜੀ ਨੇ ਕਿਹਾ ਹੈ ਕਿ ਬੰਨਾ ਚਾਹੁੰਦੇ ਆ। ਤੁਹਾਡੀਆਂ ਕਿੰਨੀਆਂ ਕਿ ਬਲੇਸਿੰਗਸ ਕਿੰਨੀਆਂ ਕਿ ਦੁਆਵਾਂ ਤੁਹਾਡੀਆਂ ਨਾਲ। ਮੇਰੀਆਂ ਬਲੇਸਿੰਗਸ ਹਮੇਸ਼ਾ ਹੀ ਇਹਦੇ ਨਾਲ ਹੈ। ਔਰ ਇਹ ਕਿ ਕੋਈ ਵੀ ਸੁਪਨਾ ਜਿਹੜਾ ਹੈ ਨਾ ਅਧੂਰਾ ਨਹੀਂ ਰਹਿੰਦਾ ਜੇ ਪੂਰੀ ਮਿਹਨਤ ਕਰੋ। ਕੋਈ ਵੀ ਸੁਪਨਾ ਜਿਹੜਾ ਨਾ ਮਿਹਨਤ ਮੰਗਦਾ ਹੈ ਔਰ ਜੇ ਮਿਹਨਤ ਕਰੇਗਾ ਬੱਚਾ ਸਕਸੈਸਫੁਲ ਹੋਏਗਾ ਇਹਦੇ 'ਚ ਕੋਈ ਡਾਊਟ ਨਹੀਂ। ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਸਾਡੀਆਂ ਦੁਆਵਾਂ ਜਿਹੜੀਆਂ ਨੇ ਨੀਹਾ ਕੁਮਾਰੀ ਦੇ ਨਾਮ ਤੇ ਰਾਏ ਅਸ਼ੀਰਵਾਦ ਵੀ ਦਿੰਦੇ ਨੇ ਕਿ ਉਹ ਮਿਹਨਤ ਕਰੇ ਮਿਹਨਤ ਕਰੇਗੀ ਆਫਲ ਜਰਾਏ ਪਰਮਾਤਮਾ ਜ਼ਰੂਰ ਦੇਗਾ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਆਉਣ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਬਟਾਲਾ